ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਅੱਜ ਤਰੀਕ 13 ਅਗਸਤ 2025, ਰਾਤ 8:30 ਵਜੇ ਦਾ ਸਮਾਂ ਜੀ। ਤਾਜ਼ਾ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਤੁਹਾਨੂੰ ਅਸੀਂ ਪ੍ਰੋਮਿਸ ਕੀਤਾ ਸੀ ਕਿ 8 ਵਜੇ ਦੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਤਾਂ ਅਸੀਂ ਥੋੜ੍ਹੀ ਜਿਹੀ ਵੇਟ ਕੀਤੀ ਹੈ ਕਿ ਜੋ ਬੱਦਲਵਾਈ ਸਿਸਟਮ ਪੰਜਾਬ ਵੱਲ ਬਣ ਰਹੇ ਨੇ, ਇਹ ਮੀਂਹ ਦਾ ਇੱਕ ਪ੍ਰਕੋਪ ਬਣ ਰਿਹਾ ਜੀ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ ਤੇ ਕੀ ਹਾਲਾਤ ਨੇ। ਫਿਲਹਾਲ ਦੇਖਿਆ ਜਾਵੇ ਤਾਂ ਤੁਸੀਂ ਸਾਫ਼ ਦਿਖਾਈ ਦੇ ਰਿਹਾ ਕਿ ਸਿਸਟਮ ਦੇ ਮੁਤਾਬਕ, ਅਗਰ ਮੈਂ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ, ਤਾਂ ਪੂਰਬੀ ਇਲਾਕੇ, ਦੱਖਣ ਪੂਰਬੀ ਇਲਾਕੇ ਵਿੱਚ ਤਕੜਾ ਸਿਸਟਮ ਹੈ ਜੋ ਹਿਮਾਚਲ ਅਤੇ ਹਰਿਆਣੇ ਵੱਲੋਂ ਆਇਆ ਹੈ ਜੀ, ਜਿਹਦੇ ਨਾਲ ਜ਼ਿਲ੍ਹਾ ਇਸ ਸਮੇਂ ਅਗਰ ਗੱਲ ਕੀਤੀ ਜ਼ਿਲ੍ਹਿਆਂ ਦੇ ਵਿੱਚ ਤਾਂ ਸੰਗਰੂਰ ਦਾ ਕੁਛ ਹਿੱਸਾ, ਪਟਿਆਲੇ ਦਾ ਜੀ, ਫਤਿਹਗੜ੍ਹ ਸਾਹਿਬ ਦਾ, ਮੋਹਾਲੀ ਦਾ, ਮਲੇਰਕੋਟਲੇ ਦਾ, ਲੁਧਿਆਣੇ ਦਾ, ਰੂਪਨਗਰ ਜ਼ਿਲ੍ਹੇ ਦਾ ਬਹੁਤ ਸਾਰਾ ਇਲਾਕਾ ਜਿਹਦੇ ਵਿੱਚ ਦਿਖਾਈ ਦੇ ਰਿਹਾ ਅਤੇ ਨਵਾਂ ਸ਼ਹਿਰ ਦਾ, ਲੁਧਿਆਣੇ ਤੋਂ ਪਟਿਆਲੇ, ਫਤਿਹਗੜ੍ਹ ਸਾਹਿਬ, ਇਹ ਇਲਾਕੇ ਮੇਨ ਤੌਰ 'ਤੇ ਇਹਦੇ ਵਿੱਚ ਹੈਵੀ ਬੱਦਲਵਾਈ ਦਿਖਾਈ ਦੇ ਰਹੀ ਹੈ। ਨਾਲ ਤੇ ਰੂਪਨਗਰ ਤੋਂ ਹੁੰਦਾ ਹੋਇਆ ਜੀ ਨਵਾਂ ਸ਼ਹਿਰ ਅਤੇ ਹੁਸ਼ਿਆਰਪੁਰ ਤੱਕ ਇਸ ਦੀ ਪਕੜ ਬਣਦੀ ਹੋਈ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਜਲੰਧਰ ਅਤੇ ਜਲੰਧਰ ਦੇ ਨੇੜੇ ਤੇੜੇ ਇਲਾਕੇ ਅਤੇ ਨਾਲ ਦੀ ਨਾਲ ਥੋੜ੍ਹੇ ਬਹੁਤੇ ਇਸ ਦੇ 30-40 ਕਿਲੋਮੀਟਰ ਦੇ ਇਲਾਕੇ ਜਿਹਦੇ ਵਿੱਚ ਸਾਨੂੰ ਇਹ ਮੀਂਹ ਬਣਦਾ ਹੋਇਆ ਦਿਖਾਈ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਫਗਵਾੜੇ ਦੇ ਇਲਾਕੇ ਵਿੱਚ ਵੀ ਵਧੀਆ ਸਿਸਟਮ ਬਣ ਰਿਹਾ ਜੀ। ਅਤੇ ਮੇਨ ਤੌਰ 'ਤੇ ਅਗਰ ਹੱਬ ਦੇਖੀ ਜਾਵੇ ਤਾਂ ਇਸ ਸਮੇਂ ਦਾ ਪੀਕ ਪੁਆਇੰਟ ਜਿਹੜਾ ਹੈ ਉਹ ਲੁਧਿਆਣੇ ਤੋਂ ਲੈ ਕੇ ਰੂਪਨਗਰ ਜ਼ਿਲ੍ਹੇ ਦੀ ਜਿਹੜੀ ਬੈਲਟ ਹੈ, ਜਿਹਦੇ ਵਿੱਚ ਆਪਾਂ ਰਾਹੋਂ ਦਾ ਏਰੀਆ ਗੱਲ ਕਰ ਲਈਏ, ਚਮਕੌਰ ਸਾਹਿਬ ਦਾ ਗੱਲ ਕਰ ਲਈਏ, ਦੋਰਾਹੇ ਦਾ ਗੱਲ ਕਰ ਲਈਏ, ਇਹਦੇ ਵਿੱਚ ਠੀਕ ਠਾਕ ਬੱਦਲਵਾਈ ਨਾਲ ਕਿਣਮਣ ਕਣੀ ਦਾ ਮਾਹੌਲ ਵਧੀਆ ਤਰੀਕੇ ਨਾਲ ਬਣਿਆ ਹੋਇਆ। ਨਵਾਂ ਸ਼ਹਿਰ ਵਿੱਚ ਬੱਦਲਵਾਈ ਦੇਖਣ ਨੂੰ ਮਿਲੇਗੀ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇਹ ਦਾਇਰਾ ਵਧਾਵੇਗਾ ਸਿਸਟਮ ਆਪਣਾ, ਨਾਲ ਦੀ ਨਾਲ ਕਮਜ਼ੋਰ ਵੀ ਹੋਵੇਗਾ। ਬੇਸ਼ੱਕ ਤੋਂ ਇਹ ਆਪਣਾ ਦਾਇਰਾ ਵਧਾ ਰਿਹਾ, ਪਰ ਨਾਲ ਦੀ ਨਾਲ ਕਮਜ਼ੋਰ ਵੀ ਹੋ ਰਿਹਾ। ਪਰ ਕਿਤੇ ਨਾ ਕਿਤੇ ਜਿਹੜੀ ਤਕੜੀ ਬੱਦਲਵਾਈ ਹੈ, ਤੁਸੀਂ ਦੇਖੋਗੇ ਇਹ ਉੱਤਰਾਖੰਡ, ਹਿਮਾਚਲ ਤੋਂ ਹੁੰਦੀ ਹੋਈ ਜੰਮੂ ਕਸ਼ਮੀਰ ਵੱਲ ਪਹੁੰਚ ਚੁੱਕੀ ਹੈ ਅਤੇ ਸਵੇਰ ਦੇ ਸਮੇਂ ਇਹ ਘੁੰਮ ਕੇ ਇਸ ਤਰੀਕੇ ਨਾਲ ਪੰਜਾਬ ਦੇ ਉੱਪਰ ਦੁਬਾਰਾ ਤੋਂ ਆਵੇਗੀ, ਜਿਸ ਦੇ ਨਾਲ ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਸੋਰੀ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਅਤੇ ਜਲੰਧਰ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ, ਠੀਕ ਹੈ ਜੀ, ਇਹ ਤਕੜੇ ਸਿਸਟਮ ਸਵੇਰ ਦੇ ਸਮੇਂ ਸਾਨੂੰ 4 ਤੋਂ 5 ਵਜੇ ਤੱਕ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਕਿਉਂਕਿ ਇਹ ਜਿਹੜੀ ਸਿਸਟਮ ਨੇ ਇਹ ਕਪੂਰਥਲੇ ਦੇ ਨੇੜੇ ਤੇੜੇ ਵੀ ਵਧੀਆ ਇਹਦਾ ਇੱਕ ਦੌਰ ਬਣਦਾ ਹੋਇਆ ਦਿਖਾਈ ਦੇ ਰਿਹਾ। ਯਾਨੀ ਕਿ ਉੱਤਰੀ ਇਲਾਕੇ ਦੇ ਜਿਹੜੇ ਇਹ 5-7 ਜ਼ਿਲ੍ਹੇ ਨੇ, ਇਹਨਾਂ ਵਿੱਚ ਇਸ ਦਾ ਦੌਰ ਸਵੇਰ ਦੇ ਸਮੇਂ ਤਕੜੇ ਰੂਪ ਦੇ ਵਿੱਚ ਮੀਂਹ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਯਾਨੀ ਕਿ ਅੱਜ ਰਾਤ ਆਪਾਂ ਕਹਿ ਸਕਦੇ ਕਿ ਬੱਦਲਵਾਈ ਹੌਲੀ ਹੌਲੀ ਅੱਗੇ ਵਧੇਗੀ ਤਾਂ ਦੁਆਬੇ ਦੇ ਇਲਾਕੇ ਨੂੰ ਅਤੇ ਮਾਝੇ ਦੇ ਇਲਾਕੇ ਨੂੰ ਲਗਭਗ ਇਹ ਅੱਜ ਰਾਤ ਪੂਰੇ ਤਰੀਕੇ ਨਾਲ ਕਵਰ ਕਰ ਲਵੇਗੀ। ਮੀਂਹ ਦੇ ਹਾਲਾਤ ਇਹਨਾਂ ਇਲਾਕਿਆਂ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸਿਰਫ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ, ਬਰਨਾਲਾ ਇਹ ਸ਼ਹਿਰ ਹੋਣਗੇ, ਇਹ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਇਸ ਦਾ ਅਸਰ ਘੱਟ ਹੈ। ਬਾਕੀ ਪੂਰੇ ਪੰਜਾਬ ਦੇ ਵਿੱਚ ਇਸ ਦਾ ਅੱਜ ਰਾਤ ਵਧੀਆ ਅਸਰ ਦੇਖਣ ਨੂੰ ਮਿਲੇਗਾ ਅਤੇ ਕੱਲ੍ਹ 14 ਤਰੀਕ ਨੂੰ ਸਵੇਰੇ ਤੋਂ ਹੀ ਪੰਜਾਬ ਦੇ ਪੂਰਬੀ ਇਲਾਕੇ, ਜਿਹਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ ਕਿ ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਨਾਲ ਦੀ ਨਾਲ ਫਤਿਹਗੜ੍ਹ ਸਾਹਿਬ, ਇਹ 4-5 ਤੋਂ ਲਗਭਗ 6 ਕੁ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਵਧੀਆ ਮੀਂਹ ਸਾਨੂੰ ਅੱਜ ਰਾਤ ਤੋਂ ਲੈ ਕੇ ਸਵੇਰ ਤੱਕ ਦੇਖਣ ਨੂੰ ਮਿਲੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਅੱਜ ਰਾਤ ਦੀ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਧੰਨਵਾਦ।